Himachal Punjab live telecast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਾਜੀਵ ਕੁਮਾਰ। ਬਾਬਾ ਭੱਟੀ ਸਾਹਿਬ ਜੀ ਦੇ ਜਠੇਰਿਆਂ ਦੀ ਪਹਿਲੀ ਮੂਰਤੀ ਸਥਾਪਨਾ ਉਹਨਾਂ ਦੇ ਦਰਬਾਰ ਗਾਂਵ ਪੰਜਾਵਰ, ਡਿਸਟ੍ਰਿਕਟ ਊਨਾ ਵਿਖੇ ਬੜੀ ਸ਼ਰਧਾ ਨਾਲ ਮਨਾਈ ਜਾ ਰਹੀ ਹੈ। ਭੱਟੀ ਗੋਤ ਜਠੇਰਿਆਂ ਦੀ ਨਾਮਲੇਵਾ ਸਾਰੀ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸਾਡੀ ਚੈਨਲ ਟੀਮ ਨੇ ਕਮੇਟੀ ਦੇ ਪ੍ਰਧਾਨ ਸ਼੍ਰੀ ਬਾਬੂ ਲਾਲ ਭੱਟੀ ਜੀ ਨਾਲ ਗੱਲਬਾਤ ਕਰਦਿਆਂ ਉਹਨਾਂ ਤੋਂ ਪੁੱਛਿਆ। ਉਹਨਾਂ ਦੱਸਿਆ ਕਿ ਸਭ ਤੋਂ ਪਹਿਲਾਂ ਹਵਨ ਕੀਤਾ ਜਾਏਗਾ, ਉਸ ਤੋਂ ਉਪਰੰਤ ਕੀਰਤਨ, ਕੀਰਤਨ ਉਪਰੰਤ ਬਾਬਾ ਜੀ ਦਾ ਅਟੁੱਟ ਲੰਗਰ ਚਲਾਇਆ ਜਾਏਗਾ। ਸਥਾਪਨਾ ਦਿਵਸ ਦੇ ਮੌਕੇ ਤੇ ਮਹੰਤ ਸ਼੍ਰੀ ਜਸਪਾਲ ਭੱਟੀ ਜੀ ਯੂਕੇ ਵਾਲੇ ਯੂਕੇ ਤੋਂ ਉਚੇਚੇ ਤੌਰ ਤੇ ਸ਼ਾਮਲ ਹੋਣ ਵਾਸਤੇ ਆ ਰਹੇ ਹਨ। ਸਾਰਿਆਂ ਨੂੰ ਨਿੱਘਾ ਸੱਦਾ ਦਿੱਤਾ ਜਾਂਦਾ ਹੈ। ਜੈ ਬਾਬਾ ਜੀ ਦੀ, ਜੈ ਬਾਬਾ ਭੱਟੀ ਸਾਹਿਬ ਜੀ।